ਤਾਂ ਆ ਜਾਓ ਮਾਈਕ ਆਈਡੀ ਲਗਾ। Rajvir ਜਵੰਦਾ ਦੀ ਹੁਣ ਸਿਹਤ ਕਿਵੇਂ ਆ?
ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਸ਼ੁਕਰ ਆ ਮਾਲਕ ਦਾ। ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਹਾਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ। ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ।
ਬਿਲਕੁਲ। ਹੂੰ ਹੂੰ
ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ ਬਿਲਕੁਲ। ਹੂੰ ਹੂੰ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਹਾਂ, Rajvir ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਹੂੰ ਬਿਲਕੁਲ ਬਿਲਕੁਲ। ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਜੀ। ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ ਬਿਲਕੁਲ। ਹੂੰ
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਕਿਉਂਕਿ ਉਹ ਜਿਹੜਾ RIP ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ।
ਹੂੰ ਹੂੰ
ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ।
ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟ੍ਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ ਤੇ ਏਅਰਲਿਫਟ ਕਰਾ ਲਾਂਗੇ।
ਜੀ ਜੀ ਜੀ। ਅਸੀਂ ਕੱਲ੍ਹ ਹੀ ਕਿਹਾ ਸੀ, ਕੱਲ੍ਹ ਹੀ ਕਿਹਾ ਸੀ ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ।
ਹੂੰ
ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ।
ਹਾਂਜੀ, ਉਹ ਕਹਿੰਦੇ ਕਿ ਇੱਥੇ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ।
ਹੂੰ
ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ ਕਿ ਕੱਲ੍ਹ ਅਸੀਂ ਵੀ ਜਿਹੜੇ ਆ ਸਾਡੇ ਕੋਲ ਵੀ ਸ਼ਬਦ ਨਹੀਂ ਸੀਗੇ, ਸੋ ਅੱਜ ਕਾਫੀ ਬੈਟਰ।
ਹੂੰ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ।
ਨਹੀਂ ਜੀ, ਸਾਡਾ ਪਰਿਵਾਰ ਆ ਜੀ, ਉਹ ਅਸੀਂ ਸਾਰੇ ਇੱਕ ਦੂਜੇ ਨਾਲ ਆ ਜੀ।
ਹਾਂ, ਬਿਲਕੁਲ ਬਿਲਕੁਲ।
Thank you so much.
Thank you.
ਧੰਨਵਾਦ।
ਤਾਂ ਆ ਜਾਓ ਮਾਈਕ ਆਈਡੀ ਲਗਾ। Rajvir ਜਵੰਦਾ ਦੀ ਹੁਣ ਸਿਹਤ ਕਿਵੇਂ ਆ?
ਜੀ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਸ਼ੁਕਰ ਆ ਮਾਲਕ ਦਾ। ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਹਾਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ। ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ, ਹੁਣ ਅੱਜ ਕਾਫੀ ਬੈਟਰ ਹੋਇਆ। ਜਿੱਦਾਂ ਉਹਨਾਂ ਦੇ ਬੀਪੀ 'ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਆ ਵੀ ਕੱਲ ਨਾਲੋਂ ਕਾਫੀ ਬੈਟਰ ਹੈ।
ਹੂੰ ਹੂੰ
ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ, ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹੀ ਕਿਹਾ ਕਿ ਤੁਸੀਂ ਅਰਦਾਸ ਕਰੋ, ਅਰਦਾਸ 'ਚ ਬਹੁਤ ਪਾਵਰ ਆ ਔਰ ਬਹੁਤ ਬੈਸਟ ਟ੍ਰੀਟਮੈਂਟ ਦੇ ਰਹੇ ਆ। ਸੋ ਸਾਡੀ ਇਹੋ ਦੁਆ ਆ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ, ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ 'ਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮਤਲਬ ਨਿਕਲਾਂਗੇ ਜਾਂ ਕਿਸੇ ਨੂੰ ਕੀ ਕਵਾਂਗੇ, ਅਸੀਂ ਆਪਸ 'ਚ ਵੀ ਨਹੀਂ ਸੀ ਬੋਲਦੇ।
ਬਿਲਕੁਲ ਬਿਲਕੁਲ
ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋ ਉੱਪਰ ਮਿਲ ਕੇ ਆਏ ਹਾਂ, Rajvir ਨੂੰ ਵੀ ਦੇਖ ਕੇ ਆਇਆ ਮੈਂ, ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ। ਸੋ ਮਾਲਕ ਕਿਰਪਾ ਕਰਨ, ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਲੋਕਾਂ ਦੀਆਂ।
ਬਿਲਕੁਲ ਬਿਲਕੁਲ। ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ, ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਵੇਂ ਫੇਕ ਖਬਰਾਂ ਫੈਲਾਈਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ ਪਲੀਜ਼ ਦਰਸ਼ਕਾਂ ਨੂੰ ਅਵੇਅਰ ਕਰੋ।
ਜੀ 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 ਜੀ, ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰਤ ਆ ਸਾਨੂੰ ਆਪਾਂ ਨੂੰ, ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ, ਇੱਕ ਮਾਂ ਦਾ ਪੁੱਤ ਆ, ਬੱਚੇ ਆ ਉਹਦੇ, ਸਾਰਾ ਪਰਿਵਾਰ ਆ।
ਬਿਲਕੁਲ ਬਿਲਕੁਲ।
ਤੇ ਮੈਨੂੰ ਲੱਗਦਾ ਕਿ ਕੋਈ ਐਸਾ ਵੇਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ, ਮਤਲਬ ਇਹਨੂੰ ਹੀ ਖੜਨਾ ਕਹਿੰਦੇ ਆ, ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵਿਊਜ਼ ਹੀ ਭਾਲੀ ਜਾਓ।
ਬਿਲਕੁਲ। ਹੂੰ ਹੂੰ
ਸੋ ਕਿਉਂਕਿ ਉਹ ਜਿਹੜਾ RIP ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ, ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰਕ ਰਿਸ਼ਤੇਦਾਰ ਬਾਹਰ ਬੈਠੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਰਟ ਕਰਦੀਆਂ।
ਹੂੰ ਹੂੰ
ਸੋ ਪਲੀਜ਼ ਬੇਨਤੀ ਆ, ਜਿੱਦਾਂ ਅਸੀਂ ਹੁਣੇ ਹੀ ਅੰਦਰੋਂ ਹੀ ਹੋ ਕੇ ਆਏ, ਸੋ ਕਾਫੀ ਬੈਟਰ ਆ, ਤੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ।
ਹਾਂਜੀ।
ਤੁਹਾਡਾ ਵੀ ਬਹੁਤ ਧੰਨਵਾਦ ਸਾਰਿਆਂ ਦਾ।
ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਦੇ ਵਿੱਚ ਕਿਹਾ ਸੀ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟ੍ਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੇ ਲੈ ਕੇ ਜਾਣਾ ਪਊਗਾ ਤੇ ਏਅਰਲਿਫਟ ਕਰਾ ਲਾਂਗੇ।
ਜੀ ਜੀ ਜੀ, ਅਸੀਂ ਕੱਲ੍ਹ ਹੀ ਕਿਹਾ ਸੀ, ਕੱਲ੍ਹ ਹੀ ਕਿਹਾ ਸੀ ਡਾਕਟਰ ਹਰਸਿਮਰਤ ਸਿੰਘ ਸੋਢੀ ਸਾਹਿਬ ਆ, ਬਹੁਤ ਕਾਬਿਲ ਡਾਕਟਰ ਆ।
ਹੂੰ
ਅਸੀਂ ਕੱਲ੍ਹ ਹੀ ਉਹਨਾਂ ਨਾਲ ਗੱਲ ਕੀਤੀ ਸੀ, ਬਟ ਉਹ ਕਹਿ ਰਹੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਨਾਂ ਦੀ ਅਜੇ ਮੈਂਟਲ ਸਟੇਟ।
ਏਅਰਲਿਫਟ ਕਰਾਉਣ ਦੀ ਕੰਡੀਸ਼ਨ
ਹਾਂਜੀ, ਉਹ ਕਹਿੰਦੇ ਕਿ ਇੱਥੇ ਹੀ ਬਹੁਤ ਬੈਸਟ ਉਹ ਟ੍ਰੀਟਮੈਂਟ ਦੇ ਰਹੇ ਆ, ਬਹੁਤ ਕੇਅਰ ਕਰ ਰਹੇ ਆ।
ਰਾਈਟ। ਹੂੰ
ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀਗੇ, ਜਿਹੜੇ ਮੇਨ ਡਾਕਟਰ ਸਾਹਿਬ ਆ, ਉਹਨਾਂ ਨੇ ਸਾਨੂੰ ਦੱਸਿਆ ਕਿ ਜਿੱਦਾਂ ਕਿ ਕੱਲ੍ਹ ਨਾਲ ਉਹ ਕਹਿੰਦੇ ਕਿ ਸਾਨੂੰ ਵੀ ਗੁੱਡ ਸਾਈਨ ਮਿਲੇ ਆ, ਕਿ ਕੱਲ੍ਹ ਅਸੀਂ ਵੀ ਜਿਹੜੇ ਆ ਸਾਡੇ ਕੋਲ ਵੀ ਸ਼ਬਦ ਨਹੀਂ ਸੀਗੇ, ਸੋ ਅੱਜ ਕਾਫੀ ਬੈਟਰ।
ਹੂੰ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਤੁਸੀਂ ਪਰਿਵਾਰ ਦੇ ਨਾਲ ਖੜੇ ਹੋ।
ਨਹੀਂ ਜੀ, ਸਾਡਾ ਪਰਿਵਾਰ ਆ ਜੀ, ਉਹ ਅਸੀਂ ਸਾਰੇ ਇੱਕ ਦੂਜੇ ਨਾਲ ਆ ਜੀ।
ਹਾਂ, ਬਿਲਕੁਲ ਬਿਲਕੁਲ।
Thank you so much.
God bless. Thank you.
ਧੰਨਵਾਦ। ਧੰਨਵਾਦ।